ਦੇਖੋ ਜੀ, ਬਹੁਤ ਵੱਡਾ ਫਾਇਦਾ, ਛੇਤੀ ਛੇਤੀ ਆ ਜਾਓ, ਦਸ ਫਰਵਰੀ ਤੱਕ ਵੱਡੀ ਸੇਲ ਆ। ਜਿਹੜਾ ਬਾਜ਼ਾਰ ਦੇ ਵਿੱਚ ਪੰਜ ਪੰਜ ਸੌ ਦਾ ਸੂਟ ਇੱਥੇ ਲੈ ਜਾਓ ਸਿਰਫ ਦੋ ਸੌ ਅੱਸੀ ਰੁਪਏ 'ਚ। ਜੇ ਤੁਸੀਂ ਪੂਰਾ ਸੈੱਟ ਲੈਣਾ ਤੇ ਗਿਆਰਾਂ ਸੌ ਵੀਹ ਦਾ। ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ, ਸਾਰਿਆਂ ਦੇ ਵੱਡੇ ਫਾਇਦੇ ਆ।
ਜੀ ਭਲਾ ਦੀ ਸੈੱਟ ਵਾਈਜ਼ ਕੱਪੜਾ ਲੈ ਲਓ, ਸਾਡੇ ਕੋਲ ਬਲਕ ਦੇ ਵਿੱਚ ਸਟਾਕ ਹੈ, ਇੱਕ ਦੋ ਸੂਟ ਨਹੀਂ ਹੈਗੇ। ਆਹ ਚੱਕੋ ਭਾਜੀ ਸ਼ਿਮਰ ਦਾ ਕੱਪੜਾ, ਸਾਢੇ ਚਾਰ ਸੌ ਰੁਪਏ ਦਾ ਸੂਟ ਵੇਚਿਆ, ਇਹਦੇ ਤੇ ਵੀ ਵੀਹ ਪਰਸੈਂਟ ਡਿਸਕਾਊਂਟ।
ਆ ਵੀ ਸੂਟ ਦਵਾਂਗੇ ਸਿਰਫ ਤਿੰਨ ਸੌ ਤੇ ਸੱਠ ਰੁਪਏ ਦਾ। ਛੇਤੀ ਆ ਜਾਓ, ਵੱਡੇ ਫਾਇਦੇ ਕਰ ਰਹੇ ਆ ਤਿੰਨ ਸੌ ਸੱਠ ਰੁਪਏ 'ਚ।
ਭਾਜੀ ਫੈਂਡੀ ਸਿਲਕ ਦਾ ਕੱਪੜਾ ਇਹ ਵੀ ਦੇਣਾ ਅੱਠ ਸੌ ਰੁਪਏ ਦਾ, ਔਰਗੈਂਜਾ ਦਾ ਕੱਪੜਾ ਇਹ ਵੀ ਦੇਣਾ ਅੱਠ ਸੌ ਰੁਪਏ ਦਾ। ਇਦਾਂ ਦੇ ਬੁਟੀਕ ਵਾਲੇ ਸੂਟ, ਹੈਵੀ ਹੈਵੀ ਸੂਟ, ਸਾਰਿਆਂ ਤੇ ਵੀਹ ਵੀਹ ਪਰਸੈਂਟ ਲੈਸ ਲਾਤੀ ਆ।
ਜਿਹੜੇ ਬਾਜ਼ਾਰ 'ਚ ਪੱਚੀ ਪੱਚੀ ਸੌ ਦਾ ਸੂਟ, ਇੱਥੇ ਸਾਢੇ ਤੇਰਾਂ ਸੌ ਰੁਪਏ ਦਾ।
ਭਾਜੀ ਡਿਜ਼ਾਈਨਿੰਗ ਸਾਰੀ ਦਵਾਂਗੇ, ਬੇਸ ਸਾਰੇ ਦਵਾਂਗੇ, ਵਰਕ ਕੱਢੀਆਂ ਕਢਾਈਆਂ ਤੁਸੀਂ ਚੈੱਕ ਕਰੋ। ਜਾਗੋ ਵਾਲਾ ਸੂਟ ਆ ਭਾਜੀ, ਇਹ ਪੱਚੀ ਸੌ ਤਿੰਨ ਹਜ਼ਾਰ ਦਾ ਵਿਕਦਾ, ਇਹ ਵੀ ਦੇਣਾ ਆਪਾਂ ਗਿਆਰਾਂ ਬਾਰਾਂ ਸੌ ਰੁਪਏ ਸੂਟ ਦੇ ਦੇਣਾ।
ਸੋ ਬਾਜ਼ਾਰ ਦੇ ਵਿੱਚ ਇਹਦਾ ਰੇਟ ਹੈਗਾ ਤਿੰਨ ਹਜ਼ਾਰ ਰੁਪਈਆ, ਪਰ ਸਾਡਾ ਰੇਟ ਹੈਗਾ ਪੰਦਰਾਂ ਸੌ। ਪੰਦਰਾਂ ਸੌ ਦੇ ਉੱਤੇ ਵੀ ਵੀਹ ਪਰਸੈਂਟ ਡਿਸਕਾਊਂਟ।
ਦੇਖੋ ਜੀ, ਜਿੰਨਾ ਸਟਾਕ ਪਿਆ ਸਾਰਾ ਕੱਢਿਆ ਕਢਾਇਆ, ਕਢਾਈ ਵਾਲਾ ਲੈ ਲਓ ਚਾਹੇ ਪ੍ਰਿੰਟ ਲੈ ਲਓ, ਵੀਹ ਪਰਸੈਂਟ ਡਿਸਕਾਊਂਟ। ਡਰੈਸਾਂ ਤੇ, ਸ਼ਰਾਰਿਆਂ, ਗਰਾਰਿਆਂ, ਲਹਿੰਗਿਆਂ, ਗਾਊਨ ਤੇ ਸਾਰਿਆਂ ਤੇ ਹੀ ਵੀਹ ਪਰਸੈਂਟ ਡਿਸਕਾਊਂਟ ਲਾਤਾ।
ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ ਇਦਾਂ ਦੇ ਹੈਵੀ ਹੈਵੀ ਸੂਟ ਲੈਂਦੇ ਹੋ ਤਾਂ ਦੋ ਦੋ ਲੱਖ ਰੁਪਏ ਦੀ ਦਾਜਬਰੀ ਬਣਦੀ ਆ। ਇੱਥੇ ਦੋ ਲੱਖ ਵਾਲੀ ਦਾਜਬਰੀ ਤੁਹਾਨੂੰ ਅਸੀਂ ਦਵਾਂਗੇ ਸਿਰਫ ਲੱਖ ਰੁਪਏ 'ਚ ਤੇ ਉਹਦੇ ਉੱਤੇ ਵੀਹ ਪਰਸੈਂਟ ਹੋਰ ਡਿਸਕਾਊਂਟ ਕਰਾਂਗੇ। ਦੋ ਲੱਖ ਵਾਲਾ ਕੱਪੜਾ ਅੱਸੀ ਹਜ਼ਾਰ ਰੁਪਏ 'ਚ ਲੈ ਜਾਓ। ਚਾਹੇ ਤੁਸੀਂ ਰੀਸੇਲਰ ਹੋ, ਚਾਹੇ ਤੁਸੀਂ ਦੁਕਾਨਦਾਰ ਹੋ, ਚਾਹੇ ਫੇਰੀ ਦੇ ਕੱਪੜੇ ਵੇਚਣਾ, ਚਾਹੇ ਤੁਸੀਂ ਲੈਣਾ ਵਿਆਹ ਸ਼ਾਦੀ ਦਾਜਬਰੀ ਦਾ ਕੱਪੜਾ, ਚਾਹੇ ਤੁਸੀਂ ਦੇਣ ਲੈਣ ਕਰਨਾ, ਅੱਜ ਦੀ ਵੀਡੀਓ ਐਂਡ ਤੱਕ ਦੇਖ ਲਿਓ। ਵੱਖਰਾ ਸਟਾਈਲ ਜੰਡਿਆਲਾ ਗੁਰੂ ਪਾਉਣ ਜਾ ਰਿਹਾ, ਬਹੁਤ ਵੱਡੇ ਪਟਾਕੇ ਜਮਾਂ ਹੀ ਫਰਾ ਕਰ ਦੇਣੇ ਆ। ਸਰਦਾਰ ਸਾਹਿਬ, ਦੱਸ ਦਿਓ ਫਿਰ ਆਫਰਾਂ ਕਿਹੜੀਆਂ ਲਾਈਆਂ।
ਭਾਜੀ ਦੱਸ ਦਿੰਦੇ ਆ, ਆਹ ਚੱਕੋ ਸੈੱਟ ਲੈ ਜਾਓ ਪੂਰਾ ਪੂਰਾ ਦਾ ਪੂਰਾ ਸੈੱਟ, ਸੂਟ ਚਾਰ ਮਿਲਣਗੇ। ਰੇਟ ਪਤਾ ਕੀ ਮਿਲਣਾ ਵਾ? ਗਿਆਰਾਂ ਸੌ ਵੀਹ ਰੁਪਏ ਦੇ ਚਾਰ ਸੂਟ, ਗਿਆਰਾਂ ਸੌ ਵੀਹ ਦੇ ਚਾਰ ਸੂਟ।
ਸਰਦਾਰ ਸਾਹਿਬ, ਤੁਸੀਂ ਠੀਕ ਹੋ? ਗਿਆਰਾਂ ਸੌ ਵੀਹ ਦੇ ਚਾਰ ਸੂਟ?
ਬਿਲਕੁਲ ਭਾਜੀ।
ਤੇ ਜੇ ਕੋਈ ਭੈਣ ਕਹਿ ਰਿਹਾ ਸਾਨੂੰ ਕੱਲਾ ਸੂਟ ਦੇ ਦਿਓ, ਦਊਂਗੇ?
ਦੋ ਸੌ ਅੱਸੀ ਰੁਪਏ ਦਾ ਦਵਾਂਗੇ ਇੱਕ ਸੂਟ ਜੀ, ਲੈ ਜਾਓ।
ਦੋ ਸੌ ਅੱਸੀ ਰੁਪਏ ਦਾ ਸੂਟ ਆ।
ਭਾਜੀ ਕਢਾਈ ਕੱਢਿਆ ਦੁਪੱਟਾ ਨਾਲ ਦਵਾਂਗੇ।
ਅੱਛਾ, ਦੇਣੇ ਕਿੰਨਾ ਚਿਰ ਆ? ਦਸ ਫਰਵਰੀ ਤੱਕ?
ਦਸ ਫਰਵਰੀ ਤੱਕ, ਸਿਰਫ ਦਸ ਫਰਵਰੀ ਤੱਕ ਹੱਲਾ ਬੋਲ ਸੇਲ ਲਾਤੀ ਆ ਭਾਜੀ ਵੱਖਰਾ ਸਟਾਈਲ ਜੰਡਿਆਲਾ ਗੁਰੂ ਤੇ। ਜਿਹੜੀ ਮਰਜ਼ੀ ਵੈਰਾਈਟੀ ਲੈ ਲਓ, ਜਿਹੜੇ ਰੇਟ ਉੱਤੇ ਲਿਖੇ ਉਹਨਾਂ ਤੋਂ ਵੀਹ ਪਰਸੈਂਟ ਲੈਸ।
ਦੇਖੋ ਜੀ, ਬਹੁਤ ਵੱਡਾ ਫਾਇਦਾ, ਛੇਤੀ ਛੇਤੀ ਆ ਜਾਓ, ਦਸ ਫਰਵਰੀ ਤੱਕ ਵੱਡੀ ਸੇਲ ਆ। ਜਿਹੜਾ ਬਾਜ਼ਾਰ ਦੇ ਵਿੱਚ ਪੰਜ ਪੰਜ ਸੌ ਦਾ ਸੂਟ ਇੱਥੋਂ ਲੈ ਜਾਓ ਸਿਰਫ ਦੋ ਸੌ ਅੱਸੀ ਰੁਪਏ 'ਚ। ਦੋ ਸੌ ਅੱਸੀ ਰੁਪਏ ਦਾ ਸੂਟ ਜੇ ਤੁਸੀਂ ਪੂਰਾ ਸੈੱਟ ਲੈਣਾ ਤੇ ਗਿਆਰਾਂ ਸੌ ਵੀਹ ਦਾ। ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ, ਸਾਰਿਆਂ ਦੇ ਵੱਡੇ ਫਾਇਦੇ ਆ। ਸਿੱਧੀ ਸਿੱਧੀ ਗੱਲ, ਕੱਪੜਾ ਜਿਹੜਾ ਮਰਜ਼ੀ ਲੈ ਜਾਓ, ਵੀਹ ਪਰਸੈਂਟ ਤੱਕ ਦਾ ਡਿਸਕਾਊਂਟ ਆ। ਤੁਸੀਂ ਟੈਗ ਦੇਖਣਾ, ਜੋ ਰੇਟ ਲੱਗਾ ਵੀਹ ਪਰਸੈਂਟ ਡਿਸਕਾਊਂਟ ਦੇਵਾਂਗੇ ਤੁਹਾਨੂੰ।
ਬਿਲਕੁਲ ਭਾਜੀ, ਭਲਾ ਦੀ ਸੈੱਟ ਵਾਈਜ਼ ਕੱਪੜਾ ਲੈ ਲਓ, ਸਾਡੇ ਕੋਲ ਬਲਕ ਦੇ ਵਿੱਚ ਸਟਾਕ ਹੈ, ਇੱਕ ਦੋ ਸੂਟ ਨਹੀਂ ਹੈਗੇ। ਆਹ ਚੱਕੋ ਭਾਜੀ ਸ਼ਿਮਰ ਦਾ ਕੱਪੜਾ, ਸਾਢੇ ਚਾਰ ਸੌ ਰੁਪਏ ਦਾ ਸੂਟ ਵੇਚਿਆ, ਇਹਦੇ ਤੇ ਵੀ ਵੀਹ ਪਰਸੈਂਟ ਡਿਸਕਾਊਂਟ।
ਭਾਜੀ, ਤਿੰਨ ਸੌ ਸੱਠ ਰੁਪਏ ਦਾ ਸੂਟ ਰਹਿ ਗਿਆ ਇਹ।
ਚੱਕੋ ਤਿੰਨ ਸੌ ਸੱਠ ਰੁਪਏ ਦਾ ਹੀ ਦੇਣਾ ਭਾਜੀ, ਤਿੰਨ ਸੌ ਸੱਠ ਰੁਪਏ ਦਾ ਹੀ ਦੇਣਾ ਸੂਟ।
ਦੇਖੋ, ਇਹ 'ਚ ਵੀ ਵੱਡਾ ਫਾਇਦਾ। ਇਹ ਬਾਜ਼ਾਰ 'ਚ ਕੋਈ ਸੱਤ ਸੌ ਦਾ ਵੇਚਦਾ, ਕੋਈ ਅੱਠ ਸੌ ਦਾ ਵੇਚਦਾ। ਵੱਖਰਾ ਸਟਾਈਲ ਵਾਲੇ ਦਿੰਦੇ ਸੀ ਸਿਰਫ ਸਾਢੇ ਚਾਰ ਸੌ ਰੁਪਏ ਦਾ, ਪਰ ਵੀਹ ਪਰਸੈਂਟ ਡਿਸਕਾਊਂਟ ਲਾਤਾ, ਤਿੰਨ ਸੌ ਸੱਠ ਰੁਪਏ ਦਾ ਸੂਟ ਦਵਾਂਗੇ। ਆ ਵੀ ਸੂਟ ਦਵਾਂਗੇ ਸਿਰਫ ਤਿੰਨ ਸੌ ਤੇ ਸੱਠ ਰੁਪਏ ਦਾ। ਛੇਤੀ ਆ ਜਾਓ, ਵੱਡੇ ਫਾਇਦੇ ਕਰ ਰਹੇ ਆ ਤਿੰਨ ਸੌ ਸੱਠ ਰੁਪਏ 'ਚ।
ਭਾਜੀ ਮੋਰਾਂ ਵਾਲੇ ਸੂਟ ਕਢਾਈ ਕੱਢੇ, ਦੁਪੱਟਾ ਵੀ ਕਢਾਈ ਵਾਲਾ, ਇਹਦੇ ਤੇ ਵੀ ਵੀਹ ਪਰਸੈਂਟ ਡਿਸਕਾਊਂਟ ਭਾਜੀ। ਸਾਢੇ ਛੇ ਸੌ ਵਿੱਚ ਹੈ, ਇਹਦੇ ਤੇ ਵੀਹ ਪਰਸੈਂਟ ਲੈਸ।
ਲਓ ਤਾਂ ਇਹ ਤਾਂ ਭਾਈ ਪੰਜ ਸੌ ਰੁਪਏ ਦਾ ਰਹਿ ਗਿਆ। ਸੋ ਬਹੁਤ ਵੱਡੇ ਫਾਇਦੇ ਹੋ ਰਹੇ ਆ। ਜਿੰਨਾ ਮਰਜ਼ੀ ਕੱਪੜਾ ਲੈ ਜਾਓ, ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ, ਦੁਕਾਨਦਾਰੋਂ, ਫੇਰੀ ਲੈ ਕੱਪੜਾ ਵੇਚਣਾ, ਦਾਜਬਰੀ ਦਾ ਕੱਪੜਾ, ਕਿਸੇ ਪਿਓ ਨੇ ਆਪਣੀ ਧੀ ਦੇ ਲਈ ਕੱਪੜਾ ਲੈਣਾ, ਜਿਹੜੇ ਕਹਿੰਦੇ ਸਾਡਾ ਬਜਟ ਘੱਟ ਹੁੰਦਾ, ਜਾਈਏ ਕਿੱਥੇ? ਦੇਖੋ ਤੁਸੀਂ ਆਉਣਾ ਵੱਡੇ ਸ਼ੋਰੂਮ 'ਚ ਆ, ਫਾਇਦੇ ਸਾਡੇ ਬਹੁਤ ਵੱਡੇ ਹੋ ਗਏ ਆ। ਆਹ ਸੂਟ ਆਹ ਦੇਖੋ ਕਿੰਨਾ ਹੈਵੀ ਆ, ਬਾਜ਼ਾਰ 'ਚ ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਸੌ ਦਾ ਇਹ ਦਿੰਦੇ ਸੀਗੇ, ਇੱਕ ਹਜ਼ਾਰ ਰੁਪਏ ਦਾ ਸੂਟ ਆ, ਚੈੱਕ ਕਰ ਲਓ। ਪਰ ਹੁਣ ਤੁਹਾਨੂੰ ਅਠਾਰਾਂ ਸੌ ਵਾਲਾ ਸੂਟ ਸਿਰਫ ਦਵਾਂਗੇ ਅੱਠ ਸੌ ਰੁਪਏ ਦਾ। ਆਹ ਹੈਵੀ ਸੂਟ ਅੱਠ ਸੌ ਰੁਪਏ ਦਾ ਦੇਣਾ, ਪ੍ਰੋਪਰ ਘੇਰੇ ਪਹੁੰਚਿਆਂ ਦੇ ਕੰਮ, ਦੁਪੱਟੇ ਵੀ ਹੈਵੀ ਨਾਲ।
ਭਾਜੀ ਫੈਂਡੀ ਸਿਲਕ ਦਾ ਕੱਪੜਾ ਇਹ ਵੀ ਦੇਣਾ ਅੱਠ ਸੌ ਰੁਪਏ ਦਾ, ਔਰਗੈਂਜਾ ਦਾ ਕੱਪੜਾ ਇਹ ਵੀ ਦੇਣਾ ਅੱਠ ਸੌ ਰੁਪਏ ਦਾ। ਇਦਾਂ ਦੇ ਬੁਟੀਕ ਵਾਲੇ ਸੂਟ, ਹੈਵੀ ਹੈਵੀ ਸੂਟ, ਸਾਰਿਆਂ ਤੇ ਵੀਹ ਵੀਹ ਪਰਸੈਂਟ ਲੈਸ ਲਾਤੀ ਆ। ਆਹ ਦੇਖੋ ਭਾਜੀ, ਕੱਢਿਆ ਕਢਾਇਆ ਸੂਟ ਹੈ, ਹੈਵੀ ਸੂਟ ਆ, ਚਾਹੇ ਸੈੱਟ ਵਾਈਜ਼ ਲੈ ਲਓ, ਚਾਹੇ ਸਿੰਗਲ ਸੂਟ ਲੈ ਲਓ, ਇਹਦੇ ਤੇ ਵੀ ਦਵਾਂਗੇ ਭਾਜੀ ਵੀਹ ਪਰਸੈਂਟ ਡਿਸਕਾਊਂਟ।
ਦੇਖੋ ਕਿਸੇ ਨੇ ਵੀ ਅੱਠ ਸੌ ਰੁਪਏ ਦਾ ਸੂਟ ਨਹੀਂ ਦੇਣਾ ਇਹ, ਮੈਂ ਚੈਲੰਜ ਕਰਦਾ। ਦਸ ਫਰਵਰੀ ਤੋਂ ਪਹਿਲਾਂ ਪਹਿਲਾਂ ਆ ਜਾਓ, ਬਾਅਦ 'ਚ ਫਾਇਦੇ ਨਹੀਂ ਮਿਲਣੇ, ਯਾਦ ਰੱਖਿਓ ਦਸ ਫਰਵਰੀ। ਆਹ ਦੇਖੋ ਸ਼ਗਨਾਂ ਵਾਲਾ ਸੂਟ ਆ ਗਿਆ। ਦੇਖੋ ਜੀ, ਚਾਹੇ ਕੋਈ ਕੁਛ ਕਵੇ, ਇਹਦਾ ਰੇਟ ਹੈਗਾ ਚੌਵੀ ਪੱਚੀ ਸੌ ਰੁਪਈਆ ਬਾਜ਼ਾਰ ਦਾ ਰੇਟ। ਦੇਖੋ ਸ਼ਗਨਾਂ ਵਾਲਾ ਸੂਟ, ਪਹੁੰਚਿਆ ਦੇ ਕੰਮ, ਘੇਰੇ, ਆਹ ਦੁਪੱਟੇ ਵੀ ਚੈੱਕ ਕਰ ਲਓ। ਜਿਹੜੇ ਬਾਜ਼ਾਰ 'ਚ ਪੱਚੀ ਪੱਚੀ ਸੌ ਦਾ ਸੂਟ, ਇੱਥੇ ਸਾਢੇ ਤੇਰਾਂ ਸੌ ਰੁਪਏ ਦਾ, ਪਰ ਸਾਡੇ ਕੋਲ ਆ ਜਾਓ, ਵੀਹ ਪਰਸੈਂਟ ਡਿਸਕਾਊਂਟ, ਹਜ਼ਾਰ ਕੁ ਰੁਪਏ ਦਾ ਸੂਟ ਰਹਿ ਗਿਆ ਸਿਰਫ ਹਜ਼ਾਰ ਰੁਪਏ ਦਾ, ਇਸ ਲਈ ਕਹਿੰਦੇ ਆ ਜਾਓ।
ਭਾਜੀ ਡਿਜ਼ਾਈਨਿੰਗ ਸਾਰੀ ਦਵਾਂਗੇ, ਬੇਸ ਸਾਰੇ ਦਵਾਂਗੇ, ਵਰਕ ਕੱਢੀਆਂ ਕਢਾਈਆਂ ਤੁਸੀਂ ਚੈੱਕ ਕਰੋ। ਜਾਗੋ ਵਾਲਾ ਸੂਟ ਆ ਭਾਜੀ, ਇਹ ਪੱਚੀ ਸੌ ਤਿੰਨ ਹਜ਼ਾਰ ਦਾ ਵਿਕਦਾ, ਇਹ ਵੀ ਦੇਣਾ ਆਪਾਂ ਗਿਆਰਾਂ ਬਾਰਾਂ ਸੌ ਰੁਪਏ ਸੂਟ ਦੇ ਦੇਣਾ ਭਾਜੀ।
ਸੋ ਬਹੁਤ ਵੱਡੀ ਆਫਰ ਲਾਤੀ, ਚਾਹੇ ਸੂਟ ਤੁਸੀਂ ਤਿੰਨ ਸੌ ਦਾ ਲੈ ਜਾਓ, ਹਜ਼ਾਰ ਦਾ ਲੈ ਜਾਓ, ਪੰਜ ਸੌ ਦਾ ਲੈ ਜਾਓ, ਪੰਦਰਾਂ ਸੌ ਦਾ ਲੈ ਜਾਓ, ਦੋ ਹਜ਼ਾਰ ਦਾ ਲੈ ਜਾਓ, ਹਰ ਇੱਕ ਸੂਟ ਦੇ ਉੱਤੇ ਵੱਡੀ ਆਫਰ, ਰੇਟ ਵੀ ਘੱਟ ਕਰਤੇ ਆ, ਉੱਤੇ ਸੇਲਾਂ ਵੀ ਲਾਤੀਆਂ ਆ। ਤੁਸੀਂ ਚੈੱਕ ਕਰੋ, ਬਾਜ਼ਾਰ ਦੇ ਵਿੱਚ ਇਹਦਾ ਰੇਟ ਹੈਗਾ ਤਿੰਨ ਹਜ਼ਾਰ ਰੁਪਈਆ, ਪਰ ਸਾਡਾ ਰੇਟ ਹੈਗਾ ਪੰਦਰਾਂ ਸੌ। ਪੰਦਰਾਂ ਸੌ ਦੇ ਉੱਤੇ ਵੀ ਵੀਹ ਪਰਸੈਂਟ ਡਿਸਕਾਊਂਟ। ਆਹ ਸੂਟ ਤੁਹਾਨੂੰ ਅਸੀਂ ਸਿਰਫ ਬਾਰਾਂ ਸੌ ਰੁਪਏ ਦੇਣਾ, ਬਾਰਾਂ ਸੌ ਰੁਪਏ ਦੇ ਵਿੱਚ ਸੂਟ ਦੇਣਾ। ਆਹ ਦੇਖੋ ਤੁਸੀਂ, ਮਤਲਬ ਹਰ ਕਿਸੇ ਦਾ ਵੱਡਾ ਫਾਇਦਾ ਆ। ਵੀਹ ਪਰਸੈਂਟ ਡਿਸਕਾਊਂਟ ਸੇਲ ਲਾਤੀ ਭਰ ਸੀਜ਼ਨ ਦੇ ਵਿੱਚ। ਸੀਜ਼ਨ ਦੇ ਵਿੱਚ ਆ ਜਾਓ, ਚਾਹੇ ਸੈੱਟ ਬਾਏ ਸੈੱਟ ਲੈ ਜਾਓ, ਚਾਹੇ ਕੱਲਾ ਕੱਲਾ ਸੂਟ ਲੈ ਜਾਓ, ਸਾਰਿਆਂ ਦੇ ਵੱਡੇ ਫਾਇਦੇ ਕਰਕੇ ਭੇਜਾਂਗੇ।
ਦੇਖੋ ਜੀ, ਜਿੰਨਾ ਸਟਾਕ ਪਿਆ ਸਾਰਾ ਕੱਢਿਆ ਕਢਾਇਆ, ਕਢਾਈ ਵਾਲਾ ਲੈ ਲਓ ਚਾਹੇ ਪ੍ਰਿੰਟ ਲੈ ਲਓ, ਵੀਹ ਪਰਸੈਂਟ ਡਿਸਕਾਊਂਟ। ਇੱਕ ਨਾਲ ਦੇ ਤੁਸੀਂ ਦਸ ਦਸ ਸੂਟ ਲੈਣੇ ਆ ਉਹ ਵੀ ਮਿਲ ਜਾਣਗੇ, ਬੁਟੀਕ ਸੂਟ ਮਿਲ ਜਾਣਗੇ, ਬਰਬਰੀ ਦਾ ਕੱਪੜਾ ਮਿਲ ਜੂਗਾ, ਸ਼ਿਮਰ ਦਾ ਮਿਲ ਜੂਗਾ, ਵੀਹ ਪਰਸੈਂਟ ਡਿਸਕਾਊਂਟ ਲਾਤਾ। ਉੱਤੋਂ ਡਰੈਸਾਂ ਤੇ, ਸ਼ਰਾਰਿਆਂ, ਗਰਾਰਿਆਂ, ਲਹਿੰਗਿਆਂ, ਗਾਊਨ ਤੇ ਸਾਰਿਆਂ ਤੇ ਹੀ ਵੀਹ ਪਰਸੈਂਟ ਡਿਸਕਾਊਂਟ ਲਾਤਾ। ਆ ਕੇ ਫਾਇਦਾ ਲੈ ਲਓ, ਰੇਟ ਪਹਿਲਾਂ ਹੀ ਮਾਰਕੀਟ ਨਾਲੋਂ ਘੱਟ ਆ ਤੇ ਦਸ ਦਿਨਾਂ ਦੀ ਭਾਰੀ ਧਮਾਕੇਦਾਰ ਸੇਲ ਲਾਤੀ ਆ, ਵੀਹ ਪਰਸੈਂਟ ਡਿਸਕਾਊਂਟ ਕਰਤਾ ਜੀ।
ਦੇਖੋ ਚਾਹੇ ਸ਼ਰਾਰੇ ਗਰਾਰੇ ਡਰੈਸਾਂ ਲੈਣੀਆਂ, ਇਹਨਾਂ ਦੇ ਉੱਤੇ ਵੀ ਐਕਸਟਰਾ ਵੀਹ ਪਰਸੈਂਟ ਡਿਸਕਾਊਂਟ ਦਵਾਂਗੇ। ਸੋ ਭਾਈ ਜੇ ਦੇਣ ਲੈਣ ਕਰਨਾ ਸੀ, ਕੱਪੜਾ ਵੇਚਣਾ, ਉਹਨਾਂ ਫਾਇਦਾ ਕਰਤਾ। ਹੁਣ ਦਾਜਬਰੀ ਵਾਲੇ ਸੋਹਣੇ ਸੋਹਣੇ ਸੂਟ ਦਿਖਾ ਦਿਓ, ਕੁੜੀ ਦਾ ਵਿਆਹ ਹੋਵੇ, ਗੋਡੇ ਗੋਡੇ ਚਾਅ ਹੋਵੇ, ਉਹਦਾ ਹੀ ਫਾਇਦਾ ਕਰੋ।
ਭਾਜੀ ਦਾਜਵਰੀ ਵਾਲੇ ਹੈਵੀ ਸੂਟ ਦਵਾਂਗੇ। ਦੇਖੋ ਘੇਰਾ ਜ਼ਬਰਦਸਤ ਬਣਿਆ, ਕੱਢਿਆ ਕਢਾਇਆ ਸੂਟ ਆ, ਇਹਦੇ ਤੇ ਵੀ ਵੀਹ ਪਰਸੈਂਟ ਡਿਸਕਾਊਂਟ ਦੇਣੀ ਆ ਭਾਜੀ। ਪੱਚੀ ਸੌ ਰੁਪਏ ਦਾ ਸੂਟ ਹੈ, ਇਹਦੇ ਤੇ ਵੀ ਵੀਹ ਪਰਸੈਂਟ ਲੈਸ ਚੱਕੋ।
ਸੋ ਤੁਸੀਂ ਹੁਣ ਫਾਇਦਾ ਦੇਖੋ ਕਿੱਡਾ ਹੋ ਰਿਹਾ। ਬਾਜ਼ਾਰ 'ਚ ਸੀਗਾ ਇਹ ਪੰਜ ਹਜ਼ਾਰ ਦਾ ਸੂਟ, ਅਸੀਂ ਦਿੱਤਾ ਪੱਚੀ ਸੌ ਦਾ, ਪੱਚੀ ਸੌ ਦੇ ਉੱਤੇ ਵੀ ਵੀਹ ਪਰਸੈਂਟ ਡਿਸਕਾਊਂਟ। ਹੁਣ ਤੁਸੀਂ ਚੈੱਕ ਕਰ ਲਓ ਭਾਈ, ਇਹ ਸੂਟ ਸਿਰਫ ਦੋ ਹਜ਼ਾਰ ਰੁਪਏ ਦਾ ਰਹਿ ਗਿਆ। ਇਸ ਲਈ ਕਹਿੰਦੇ ਛੇਤੀ ਛੇਤੀ ਆ ਜਾਓ, ਦਸ ਫਰਵਰੀ ਤੱਕ ਫਾਇਦੇ ਹੋਣੇ, ਫੇਰ ਹੈਗਾ ਮੁੜ ਕੇ ਮਿਲਿਆ ਕੁਛ ਨਹੀਂ।
ਭਾਜੀ ਕੱਢੇ ਕਢਾਏ ਸੂਟ, ਕਢਾਈਆਂ ਜ਼ਬਰਦਸਤ, ਦੁਪੱਟੇ ਬਹੁਤ ਸੋਹਣੇ, ਇਦਾਂ ਦੀਆਂ ਯੂਨੀਕ ਆਈਟਮਾਂ, ਲਗਜ਼ਰੀ ਆਈਟਮਾਂ ਤੇ ਵੀ ਵੀਹ ਪਰਸੈਂਟ ਡਿਸਕਾਊਂਟ ਦੇਤਾ। ਦੁਪੱਟੇ ਤੇ ਫੋਰ ਸਾਈਡ ਵਰਕ ਆ। ਸੂਟ ਵੇ ਨਾ ਛੇ ਹਜ਼ਾਰ ਦਾ, ਨਾ ਸੱਤ ਹਜ਼ਾਰ ਦਾ, ਭਾਜੀ ਬੱਤੀ ਸੌ ਰੁਪਏ ਸੂਟ ਹੈ, ਇਹਦੇ ਤੇ ਵੀ ਵੀਹ ਪਰਸੈਂਟ ਲੈਸ ਦੇਤੀ ਆ।
ਸੋ ਹੁਣ ਤੁਹਾਨੂੰ ਕਿਤੇ ਜਾਣ ਦੀ ਲੋੜ ਹੈ ਨਹੀਂ, ਨਵੇਂ ਨਵੇਂ ਬੇਸ ਆ ਚੁੱਕੇ ਆ, ਔਰਗਨਜ਼ਾ, ਸਿਮਰ ਲੈਣੇ, ਜਿੱਦਾਂ ਦਾ ਮਰਜ਼ੀ ਕੱਪੜਾ ਲੈ ਜਾਓ, ਵੱਡੇ ਫਾਇਦੇ ਕਰ ਰਹੇ ਆ। ਇਹਦੇ ਤੇ ਵੀਹ ਪਰਸੈਂਟ ਡਿਸਕਾਊਂਟ। ਬਾਜ਼ਾਰ ਦੇ ਵਿੱਚ ਛੇ ਹਜ਼ਾਰ ਦਾ ਸੂਟ, ਸਾਡਾ ਰੇਟ ਹੈਗਾ ਪੱਚੀ ਸੌ ਰੁਪਈਆ ਤੇ ਪੱਚੀ ਸੌ ਦੇ ਉੱਤੇ ਵੀ ਵੀਹ ਪਰਸੈਂਟ ਡਿਸਕਾਊਂਟ। ਹੁਣ ਤੁਸੀਂ ਦੇਖੋ ਦੋ ਦੋ ਹਜ਼ਾਰ ਰੁਪਏ ਚ ਦੇ ਦੂ ਕੋਈ ਸੂਟ? ਇਦਾਂ ਦੇ ਸੂਟ ਤੁਹਾਨੂੰ ਅਸੀਂ ਦੇ ਰਹੇ ਹਾਂ ਦੋ ਦੋ ਹਜ਼ਾਰ ਰੁਪਏ ਦੇ ਵਿੱਚ। ਛੇਤੀ ਵਿਜ਼ਿਟ ਕਰ ਲਓ ਦਸ ਫਰਵਰੀ ਤੋਂ ਪਹਿਲਾਂ ਪਹਿਲਾਂ, ਸੇਲ ਲਾਤੀ ਬਹੁਤ ਵੱਡੀ,
ਭਾਜੀ ਸਿਰਫ ਦਸ ਦਿਨ ਦਾ ਮੇਲਾ, ਸਿਰਫ ਦਸ ਦਿਨ ਦਾ ਮੇਲਾ। ਇਦਾਂ ਦੇ ਕੱਢੇ ਕਢਾਏ ਹੈਵੀ ਸੂਟ ਜਿੰਨਾ ਮਰਜ਼ੀ ਰੇਟ ਲਿਖਿਆ, ਚਾਹੇ ਆ ਦੇਖੋ ਤਿੰਨ ਹਜ਼ਾਰ ਰੁਪਏ ਰੇਟ ਹੈ, ਤੇ ਵੀ ਵੀਹ ਪਰਸੈਂਟ ਡਿਸਕਾਊਂਟ ਆ।
ਮਤਲਬ ਚੌਵੀ ਸੌ ਰੁਪਏ ਦਾ ਸੂਟ ਰਹਿ ਗਿਆ।
ਲੈ ਜਾਓ ਭਾਜੀ, ਚੌਵੀ ਸੌ ਰੁਪਏ ਦਾ ਹੈਵੀ ਸੂਟ ਦਵਾਂਗੇ ਫੋਰ ਸਾਈਡ ਵਰਕ ਦੁਪੱਟੇ ਨਾਲ। ਤੁਸੀਂ ਦਾਜਵਰੀ ਵਿਆਹ ਸ਼ਾਦੀ ਵਾਸਤੇ ਲੈਣਾ ਜਾਂ ਨਵਾਂ ਕੰਮ ਸ਼ੁਰੂ ਕਰ ਰਹੇ ਹੋ ਉਹਦੇ ਵਾਸਤੇ ਲੈ ਜਾਓ, ਸੈੱਟ ਵਾਈਜ਼ ਲੈ ਜਾਓ, ਸੋਲੋ ਲੈ ਜਾਓ। ਇਦਾਂ ਦੀਆਂ ਭਾਜੀ ਯੂਨੀਕ ਆਈਟਮਾਂ, ਨਵੇਂ ਬੇਸ ਆ, ਨਵੇਂ ਪੂਰੇ ਖੁੱਲੇ ਡੁੱਲੇ ਦੁਪੱਟੇ ਆ ਭਾਜੀ। ਬੱਤੀ ਸੌ, ਪੈਂਤੀ ਸੌ ਸੂਟ ਆ, ਚਾਰ ਹਜ਼ਾਰ ਦਾ ਸੂਟ ਆ, ਸਾਰਿਆਂ ਤੇ ਵੀਹ ਪਰਸੈਂਟ ਫਲੈਟ ਡਿਸਕਾਊਂਟ।
ਦੇਖੋ ਇੱਥੇ ਆਉਣ ਦਾ ਫਾਇਦਾ ਕੀ ਹੈ, ਚਾਹੇ ਨਿਆਣਾ ਆ ਜਾਵੇ ਚਾਹੇ ਸਿਆਣਾ ਆ ਜਾਵੇ, ਰੇਟ ਲਿਖ ਲਿਖ ਕੇ ਲਾਇਆ ਟੈਗ ਦੇ ਉੱਤੇ। ਇਦਾਂ ਨਹੀਂ ਵੀ ਜਿੱਦਾਂ ਦਾ ਤੁਹਾਡਾ ਮੱਥਾ ਉਦਾਂ ਦੀ ਬਿੰਦੀ, ਮਤਲਬ ਰੇਟ ਘੱਟ ਵੱਧ ਨਹੀਂ ਹੁੰਦਾ, ਜੋ ਰੇਟ ਲੱਗਿਆ ਉਹਦੇ ਉੱਤੇ ਵੱਡੇ ਫਾਇਦੇ ਕਰਨੇ ਆ। ਬਾਜ਼ਾਰ 'ਚ ਚਾਹੇ ਕੋਈ ਪੈਂਹਠ ਸੌ ਮੰਗੇ, ਚਾਹੇ ਇਹਦਾ ਕੋਈ ਮੰਗੇ ਸੱਤ ਹਜ਼ਾਰ, ਸਾਡਾ ਰੇਟ ਹੈਗਾ ਪੈਂਤੀ ਸੌ, ਪਰ ਪੈਂਤੀ ਸੌ ਦੇ ਉੱਤੇ ਵੀ ਵੀਹ ਪਰਸੈਂਟ ਡਿਸਕਾਊਂਟ, ਮਤਲਬ ਸਤਾਈ ਅਠਾਈ ਸੌ ਰੁਪਏ ਦਾ ਸੂਟ ਰਹਿ ਗਿਆ ਇਹ। ਸਤਾਈ ਅਠਾਈ ਸੌ ਦਾ ਸੂਟ, ਉੱਤੋਂ ਦੇਖੋ ਦੁਪੱਟਾ ਕਿੰਨਾ ਖੁੱਲ੍ਹਾ ਡੁੱਲਾ। ਇਦਾਂ ਦੇ ਫਾਇਦੇ ਕਿਸੇ ਨੇ ਕਰਨੇ ਨਹੀਂ, ਜੋ Vakhra Style Jandiala Guru ਕਰ ਰਿਹਾ। ਬਾਰ-ਬਾਰ ਦੱਸ ਰਿਹਾ, ਸਿਰਫ ਦਿਨ ਤੁਹਾਡੇ ਕੋਲ ਸੱਤ ਅੱਠ ਜਾਂ ਦਸ ਫਰਵਰੀ ਤੱਕ ਹੀ ਸੇਲ ਆ ਇਹ, ਬਾਅਦ 'ਚ ਇਹ ਤੁਹਾਨੂੰ ਇਸ ਰੇਟ ਤੇ ਕੱਪੜਾ ਨਹੀਂ ਮਿਲਣਾ।
ਦੇਖੋ ਜੀ ਲਗਜ਼ਰੀ ਰਾਇਲ ਕਲਾਸ ਸੂਟ ਜਿਹੜੇ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਵਾਲੇ, ਸੱਤ ਸੱਤ ਹਜ਼ਾਰ, ਪਝੱਤਰ ਪਝੱਤਰ ਸੌ ਰੁਪਏ 'ਚ, ਉਹਨਾਂ ਤੇ ਵੀ ਵੀਹ ਪਰਸੈਂਟ ਡਿਸਕਾਊਂਟ ਆ। ਅਗਰ ਤੁਸੀਂ ਲਖਨਊ ਦਾ ਕੰਮ ਲੈਣਾ, ਹੈਵੀ ਫੋਰ ਸਾਈਡ ਦੁਪੱਟੇ ਭਾਜੀ ਅੱਠ ਅੱਠ ਨੌ ਨੌ ਹਜ਼ਾਰ ਵਾਲੇ ਸੂਟ ਕਰਤੇ ਸੱਤ ਹਜ਼ਾਰ ਅੱਠ ਹਜ਼ਾਰ ਦੇ।
ਤੇ ਇਹਦੇ ਉੱਤੇ ਵੀ ਵੀਹ ਪਰਸੈਂਟ ਡਿਸਕਾਊਂਟ।
ਬਿਲਕੁਲ ਭਾਜੀ ਵੀਹ ਪਰਸੈਂਟ ਡਿਸਕਾਊਂਟ ਦੇ ਦੇਣਾ ਤੁਸੀਂ।
ਜਿਹੜੇ ਕਹਿੰਦੇ ਵੀ ਸਾਨੂੰ ਪੰਦਰਾਂ ਪੰਦਰਾਂ ਹਜ਼ਾਰ ਵਾਲੇ ਸੂਟ ਚਾਹੀਦੇ ਆ, ਸਾਨੂੰ ਵੀਹ ਵੀਹ ਹਜ਼ਾਰ ਵਾਲੇ ਸੂਟ ਚਾਹੀਦੇ ਆ, ਸਾਡੇ ਕੋਲ ਹਰ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਮਿਲ ਜਾਣੀ ਆ। ਪਰ ਇੱਥੇ ਲੁੱਟ ਨਹੀਂ ਹੋਣੀ, ਇੱਥੇ ਫਾਇਦਾ ਹੋਣਾ। ਜਿਹੜਾ ਬਾਜ਼ਾਰ 'ਚ ਵੀਹ ਹਜ਼ਾਰ ਦਾ ਸੂਟ ਆ, ਸਾਡਾ ਰੇਟ ਬਾਰਾਂ ਹਜ਼ਾਰ, ਸਾਡਾ ਰੇਟ ਦਸ ਹਜ਼ਾਰ ਤੇ ਉਹਦੇ ਉੱਤੇ ਵੀ ਤੁਹਾਨੂੰ ਵੀਹ ਪਰਸੈਂਟ ਡਿਸਕਾਊਂਟ ਆ। ਚੈੱਕ ਕਰ ਲਓ, ਦਸ ਹਜ਼ਾਰ ਦਾ ਸੂਟ ਹੈ ਇਹ, ਬਾਜ਼ਾਰ 'ਚ ਇਹ ਅਠਾਰਾਂ ਅਠਾਰਾਂ ਹਜ਼ਾਰ ਆ, ਪਰ ਅਸੀਂ ਤੁਹਾਨੂੰ ਵੀਹ ਪਰਸੈਂਟ ਡਿਸਕਾਊਂਟ ਪਾ ਕੇ ਸਿਰਫ ਅੱਠ ਹਜ਼ਾਰ ਰੁਪਏ ਦੇਣਾ। ਲਾਵਾਂ ਫੇਰਿਆਂ ਵਾਲਾ ਹੈਵੀ ਸੂਟ ਅੱਠ ਹਜ਼ਾਰ ਰੁਪਏ ਦੇ ਵਿੱਚ ਲੈ ਜਾਓ। ਚੈਲੰਜ ਆ ਜੇ ਕੋਈ ਤੁਹਾਨੂੰ ਇਸ ਰੇਟ ਤੇ ਦੇ ਦੇਵੇ।
ਭਾਜੀ ਪੰਜ ਪੰਜ ਹਜ਼ਾਰ ਦੇ ਸੂਟ ਹੈ, ਪਚਵੰਜਾ ਪਚਵੰਜਾ ਸੌ ਦੇ ਸੂਟ ਹੈ, ਛੇ ਛੇ ਹਜ਼ਾਰ ਦੇ ਰੈੱਡ ਸੂਟ ਆ ਚੁੱਕੇ, ਉਹਨਾਂ ਤੇ ਵੀ ਵੀਹ ਵੀਹ ਪਰਸੈਂਟ ਲੈਸ ਆ। ਇਦਾਂ ਦੇ ਸ਼ਾਨਦਾਰ ਦੁਪੱਟੇ ਕਿਤੋਂ ਨਹੀਂ ਮਿਲਣੇ ਤੁਹਾਨੂੰ, ਇਦਾਂ ਦੇ ਲਗਜ਼ਰੀ ਰਾਇਲ ਕਲਾਸ ਸੂਟ ਨਹੀਂ ਮਿਲਣੇ। ਆ ਬਾਜੂ ਪਹੁੰਚੇ ਪੂਰੇ ਹੈਵੀ, ਦੁਪੱਟਾ ਪੂਰਾ ਹੈਵੀ, ਸਾਰਿਆਂ ਦੇ ਉੱਤੇ ਵੀਹ ਪਰਸੈਂਟ ਲੈਸ ਲਾਤੀ ਆ। ਦਾਜ ਵਰੀ ਦਾ ਸਭ ਤੋਂ ਵੱਡਾ ਮੇਲਾ ਲਾਤਾ। ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਾਸਕਟਾਂ, ਸਾਰੀਆਂ ਕੁਛ ਇੱਥੋਂ ਤੁਹਾਨੂੰ ਇੱਕ ਛੱਤ ਹੇਠਾਂ ਮਿਲ ਜਾਂਦੀਆਂ ਨੇ।
ਸੋ ਹੁਣ ਹੋਰ ਕਿਤੇ ਤੁਹਾਨੂੰ ਜਾਣ ਦੀ ਲੋੜ ਨਹੀਂ, ਛੇਤੀ ਵਿਜ਼ਿਟ ਕਰ ਲਓ Vakhra Style, ਨੇੜੇ Sheikh Fata Gate, Jandiala Guru, ਜਿੱਥੇ ਹਰ ਇੱਕ ਤਰ੍ਹਾਂ ਦੇ ਵੈਰਾਈਟੀਆਂ ਦੇ ਰਹੇ ਆ। ਜਿਹਨੇ ਵਿਆਹ ਸ਼ਾਦੀ, ਦਾਜ ਵਰੀ ਦੇ ਹੈਵੀ ਸੂਟ ਲੈਣੇ ਆ, ਦੇਣ ਲੈਣ ਕਰਨਾ। ਦੇਖੋ, ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ ਇਦਾਂ ਦੇ ਹੈਵੀ ਹੈਵੀ ਸੂਟ ਲੈਣੇ ਤਾਂ ਦੋ ਦੋ ਲੱਖ ਰੁਪਏ ਦੀ ਦਾਜ ਬਰੀ ਬਣਦੀ ਆ। ਇੱਥੇ ਦੋ ਲੱਖ ਵਾਲੀ ਦਾਜ ਬਰੀ ਤੁਹਾਨੂੰ ਅਸੀਂ ਦਵਾਂਗੇ ਸਿਰਫ ਲੱਖ ਰੁਪਏ 'ਚ ਤੇ ਉਹਦੇ ਉੱਤੇ ਵੀਹ ਪਰਸੈਂਟ ਹੋਰ ਡਿਸਕਾਊਂਟ ਕਰਾਂਗੇ। ਦੋ ਲੱਖ ਵਾਲਾ ਕੱਪੜਾ ਅੱਸੀ ਹਜ਼ਾਰ ਰੁਪਏ 'ਚ ਲੈ ਜਾਓ। ਦੋ ਲੱਖ ਵਾਲਾ ਕੱਪੜਾ ਸਿਰਫ ਅੱਸੀ ਹਜ਼ਾਰ ਦਵਾਂਗੇ ਤੁਹਾਨੂੰ ਅਸੀਂ।
ਭਾਜੀ ਲੱਖ ਰੁਪਏ ਵਾਲਾ ਕੱਪੜਾ ਕਿੰਨੇ ਦਾ ਰਹਿ ਗਿਆ ਭਾਜੀ ਵੀਹ ਪਰਸੈਂਟ ਡਿਸਕਾਊਂਟ ਕਰਕੇ?
ਅੱਸੀ ਹਜ਼ਾਰ ਰੁਪਏ ਦਾ ਜੀ, ਅੱਸੀ ਹਜ਼ਾਰ।
ਬਿਲਕੁਲ ਭਾਜੀ, ਲੱਖ ਵਾਲਾ ਕੱਪੜਾ ਅੱਸੀ ਹਜ਼ਾਰ 'ਚ ਦੇਵਾਂਗੇ, ਚਾਲੀ ਹਜ਼ਾਰ 'ਚ ਦੇਵਾਂਗੇ।
ਪੰਜਾਹ ਹਜ਼ਾਰ ਵਾਲਾ ਕੱਪੜਾ ਚਾਲੀ ਹਜ਼ਾਰ 'ਚ, ਦਸ ਹਜ਼ਾਰ ਰੁਪਇਆ ਉੱਥੇ ਬਚ ਗਿਆ। ਲੱਖ ਰੁਪਏ ਸ਼ਾਪਿੰਗ ਕੀਤੀ, ਵੀਹ ਹਜ਼ਾਰ ਬਚ ਗਿਆ।
ਬਿਲਕੁਲ
ਜੇ ਕਿਸੇ ਨੇ ਵੀਹ ਹਜ਼ਾਰ ਦੀ ਸ਼ਾਪਿੰਗ ਕੀਤੀ, ਉਹਦਾ ਸੋਲਾਂ ਹਜ਼ਾਰ, ਚਾਰ ਹਜ਼ਾਰ ਬਚ ਗਿਆ। ਜੇ ਦਸ ਹਜ਼ਾਰ ਸ਼ਾਪਿੰਗ ਕੀਤੀ, ਉਹਦਾ ਦੋ ਹਜ਼ਾਰ ਬਚ ਗਿਆ।
ਦੋ ਹਜ਼ਾਰ ਬਚ ਗਿਆ ਭਾਜੀ, ਫੁੱਲ ਫਾਇਦੇ।
ਮਤਲਬ ਫਾਇਦੇ ਫਾਇਦੇ ਜੀ ਫਾਇਦੇ।
ਬਿਲਕੁਲ ਭਾਜੀ, ਸੂਟਾਂ ਤਾਂ ਪਹਿਲਾਂ ਹੀ ਰੇਟ ਘੱਟ ਆ, ਉਸ ਤੋਂ ਬਾਅਦ ਆ ਵੱਡਾ ਡਿਸਕਾਊਂਟ ਲਾਤਾ, ਸਿਰਫ ਦਸ ਦਿਨਾਂ ਦਾ ਹੈਗਾ ਵਾ। ਸਾਰੇ ਹੀ ਜਿੰਨਾ ਸਟਾਕ ਪਿਆ ਵਾ ਸਾਰੇ ਤੇ ਫੁੱਲ ਸੇਲ ਲਾਤੀ ਆ, ਜਿਹੜਾ ਮਰਜ਼ੀ ਸੂਟ ਲੈ ਜਾਓ, ਵੀਹ ਪਰਸੈਂਟ ਡਿਸਕਾਊਂਟ ਦੇ ਦੇਣਾ। ਇਦਾਂ ਦੇ heavy heavy suit, luxury suit ਆ ਚੈੱਕ ਕਰੋ, ਹਰ ਇੱਕ ਟੌਪ ਕਲਾਸ ਨਵਾਂ ਸਟਾਕ ਆ, ਕੋਈ ਲਾਟ ਨਹੀਂ ਹੈਗਾ, ਕੋਈ ਸਟਾਕ ਕਲੀਅਰੈਂਸ ਸੇਲ ਨਹੀਂ ਹੈਗੀ। ਇਹ ਬਸ ਭੈਣ ਭਰਾਵਾਂ ਦੇ Vakhra Style Jandiala Guru ਨੇ ਫਾਇਦੇ ਕਰਨੇ ਆ ਤੇ ਇਸ ਫਾਇਦਾ ਲੈਣ ਵਾਸਤੇ ਸਿਰਫ ਦਸ ਦਿਨ ਦਾ ਤੁਹਾਡੇ ਕੋਲ ਟਾਈਮ ਆ, ਜਲਦੀ ਪਹੁੰਚੋ Vakhra Style Jandiala Guru.
ਲੇਟ ਨਾ ਹੋ ਜਾਓ, ਯਾਦ ਰੱਖਿਓ ਦਸ ਫਰਵਰੀ ਤੋਂ ਪਹਿਲਾਂ ਤਾਂ ਤੁਹਾਨੂੰ ਹਰ ਇੱਕ ਸੂਟ ਦੇ ਉੱਤੇ, ਪੂਰੀ ਦੁਕਾਨ 'ਚੋਂ ਜਿਹੜਾ ਮਰਜ਼ੀ ਸੂਟ ਲੈ ਲਓ, ਤੁਹਾਨੂੰ ਵੀਹ ਪਰਸੈਂਟ ਡਿਸਕਾਊਂਟ ਦੇਵਾਂਗੇ। ਇਸ ਵਾਰ ਦੀ ਸਭ ਤੋਂ ਵੱਡੀ ਸੇਲ ਲਾ ਦਿੱਤੀ ਆ। ਕੋਈ ਹੋਰ ਜਾਣਕਾਰੀ ਲੈਣੀ ਤਾਂ ਇਸ ਨੰਬਰ ਤੇ ਫੋਨ ਕਰ ਲਿਓ, ਹਰ ਇੱਕ ਗੱਲ ਦਾ ਜਵਾਬ ਵੀ ਦੇਵਾਂਗੇ।